ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਦਸਵੀਂ ਕਲਾਸ ਦੇ ਨਤੀਜੇ 'ਚ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਦੀਆਂ ਵਿਦਿਆਰਥਣਾਂ ਨੇ ਬਾਜੀ ਮਾਰੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ school principal Baljinder Kumar, vice principal Sandeep Kaur ਅਤੇ ਡਾਇਰੈਕਟਰ ਸੁਖਦੀਪ ਸਿੰਘ ਨੇ ਦੱਸਿਆ ਕਿ ਕੁੱਲ ਬਤਾਲੀ ਵਿਦਿਆਰਥੀ ਇਸ ਪ੍ਰੀਖਿਆ 'ਚ ਹਾਜ਼ਰ ਹੋਏ ਸਨ, ਜਿਨ੍ਹਾਂ 'ਚੋਂ ਇਕਤਾਲੀ ਵਿਦਿਆਰਥੀ ਪਹਿਲੇ ਦਰਜੇ 'ਚ ਪਾਸ ਹੋਏ ਨੇ, ਜਦਕਿ ਇੱਕ ਵਿਦਿਆਰਥੀ ਦੂਸਰੇ ਦਰਜੇ 'ਚ ਪਾਸ ਹੋਇਆ ਹੈ। ਉਨ੍ਹਾਂ ਕਿਹਾ ਕਿ ਹਰਮਨਜੀਤ ਕੌਰ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਛੱਬੀ ਅੰਕ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਜਸਪ੍ਰੀਤ ਕੌਰ ਨੇ ਛੇ ਸੌ ਚੌਵੀ ਅੰਕ ਲੈ ਕੇ ਦੂਸਰਾ ਅਤੇ ਰਜੀਆ ਰਾਣੀ ਨੇ ਛੇ ਸੌ ਇੱਕੀ ਅੰਕ ਲੈ ਕੇ ਤੀਸਰਾ ਸਥਾਨ ਹਾਸਲ ਕੀਤਾ। ਉਨ੍ਹਾਂ ਬੱਚਿਆਂ ਦੇ ਇਸ ਸ਼ਾਨਦਾਰ ਨਤੀਜਿਆਂ ਲਈ ਜਿੱਥੇ ਬੱਚਿਆਂ ਨੂੰ ਵਧਾਈ ਦਿੱਤੀ, ਉੱਥੇ ਹੀ ਉਨ੍ਹਾਂ ਇਸ ਦਾ ਸਿਹਰਾ ਸਕੂਲ ਦੇ ਮਿਹਨਤੀ ਸਟਾਫ ਸਿਰ ਬੰਨ੍ਹਿਆ। ਉਨ੍ਹਾਂ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਵੀ ਵਧਾਈ ਦਿੱਤੀ। ਉਨ੍ਹਾਂ ਨਾਲ ਹੀ ਬੱਚਿਆਂ ਨੂੰ ਹੋਰ ਮਿਹਨਤ ਕਰਕੇ ਭਵਿੱਖ ਵਿੱਚ ਮਾਪਿਆਂ ਦਾ ਨਾਂ ਇਸੇ ਤਰ੍ਹਾਂ ਹੀ ਰੌਸ਼ਨ ਕਰਨ ਦਾ ਸੁਨੇਹਾ ਦਿੱਤਾ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰੰਜਨਾ ਕੁਮਾਰੀ ਆ। ਮੇਰੇ ਟੈਂਥ ਦੇ ਵਿੱਚੋਂ ninety five point twenty three number ਆਏ ਆ। ਮੇਰੇ ਸਾਰੇ ਫੈਮਿਲੀ ਦੇ ਮੈਂਬਰ ਸਾਰੇ ਖੁਸ਼ ਨੇ ਅਤੇ ਮੈਂ Baljinder sir, principal sir, Sukhdeep sir, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੀ ਵਜ੍ਹਾ ਨਾਲ ਸਾਡੇ ਇੰਨੇ ਵਧੀਆ ਮਾਰਕਸ ਨੇ ਆਏ। ਅਤੇ ਮੈਂ ਹੁਣ ਮੈਡੀਕਲ ਅਡੋਪਟ ਕੀਤੀ ਆ ਅਤੇ ਮੈਂ ਅੱਗੇ ਐਮ ਬੀ ਬੀ ਐਸ ਕਰਨਾ ਚਾਹੁੰਦੀ ਹਾਂ। ਨੀਟ ਦਾ ਐਗਜ਼ਾਮ ਦੇ ਕੇ ਐਮ ਬੀ ਬੀ ਐਸ ਕਰਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੇਰਾ ਟੈਂਥ ਦੇ ਰਿਜ਼ਲਟ ਦੇ ਵਿੱਚੋਂ ਛਿਆਨਵੇਂ ਪਰਸੈਂਟ ਮੇਰੇ ਨੰਬਰ ਆਏ ਆ। ਇਹ ਸਾਰੇ ਨੰਬਰ ਸਾਡੇ ਸਾਰੇ ਸਟਾਫ ਦੇ ਕਰਕੇ ਹੀ ਆਏ ਆ, ਉਹਨਾਂ ਦੀ ਮਿਹਨਤ ਕਰਕੇ ਆਏ ਆ। ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਆ, ਮੈਂ ਵੀ ਬਹੁਤ ਖੁਸ਼ ਹਾਂ। ਮੈਂ ਸਾਡੇ ਸਾਰੇ ਸਟਾਫ ਦਾ ਧੰਨਵਾਦ ਕਰਦੀ ਹਾਂ। ਮੈਂ ਇਸ ਵਾਰ ਪਲੱਸ ਵਨ 'ਚ ਮੈਡੀਕਲ ਰੱਖੀ ਹੋਈ ਹੈ ਅਤੇ ਮੈਂ ਅੱਗੇ ਨੀਟ ਕਰਨਾ ਚਾਹੁੰਦੀ ਹਾਂ।
ਮੇਰਾ ਨਾਮ ਹਰਮਨਜੀਤ ਹੈ। ਮੈਂ ਮੈਂ ਟੈਂਥ ਦੀ ਕਲਾਸ ਵਿੱਚੋਂ ਰਿਜ਼ਲਟ ਬਹੁਤ ਵਧੀਆ ਰਿਹਾ, ਮੇਰੇ ninety four point nine percent ਆਏ ਆ। ਮੈਂ ਆਪਣੇ ਟੀਚਰਸ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕਰਾਈ ਅਤੇ ਮੈਂ ਅੱਗੇ ਵੀ ਮਿਹਨਤ ਕਰਦਾ ਰਹਾਂ ਅਤੇ ਸਕੂ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਨ ਕਰਦਾ ਰਹਾਂ।
ਅੱਗੇ ਕੀ ਕਰਦੇ ਪਏ ਹੁਣ ਪਲੱਸ ਵਨ 'ਚ?
ਪਲੱਸ ਵਨ ਕਾਮਰਸ ਕਰਦਾ ਮੈਂ, ਅੱਗੇ ਹੁਣ ਸੀ ਏ ਬਣਨ ਦੀ ਮਿਹਨਤ ਕਰੂੰਗਾ ਵੀ ਬਣਾਂਗੇ ਸੀ ਏ।
ਅ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਆਪਣੇ ਦਸਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ, ਜਿਸ ਦੇ ਵਿੱਚ ਕੁੜੀਆਂ ਨੇ ਪੂਰੇ ਪੰਜਾਬ ਦੇ ਵਿੱਚ ਪਹਿਲੇ, ਦੂਜੇ, ਤੀਜੇ ਸਥਾਨ ਦੇ ਵਿੱਚ ਬਾਜੀ ਮਾਰੀ। ਇਸੇ ਤਰ੍ਹਾਂ ਆਪਣੇ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਵਿਖੇ ਦੇ ਦੇ ਸਾਰੇ ਬੱਚਿਆਂ ਨੇ ਫਸਟ ਡਿਵੀਜ਼ਨ ਵਿੱਚ ਆਪਣੇ ਨੰਬਰ ਲੈ ਕੇ ਆਪਣੇ ਮਾਤਾ ਪਿਤਾ, ਸਕੂਲ ਅਤੇ ਆਪਣੇ ਸਾਥੀਆਂ ਸਾਰਿਆਂ ਦਾ ਨਾਂ ਰੌਸ਼ਨ ਕੀਤਾ, ਜਿਸ ਦੌਰਾਨ ਹਰਮਨਜੀਤ ਕੌਰ ਨੇ ਛੇ ਸੌ ਛੱਬੀ ਨੰਬਰ, ਸਾਢੇ ਛੇ ਸੌ ਚੋਂ ਛੇ ਸੌ ਛੱਬੀ ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਜਸਪ੍ਰੀਤ ਕੌਰ ਨੇ ਛੇ ਸੌ ਚੌਵੀ ਨੰਬਰ ਲੈ ਕੇ ਦੂਸਰਾ ਸਥਾਨ ਅਤੇ ਰਜ਼ੀਆ ਰਾਣੀ ਨੇ ਛੇ ਸੌ ਇੱਕੀ ਨੰਬਰ ਲੈ ਕੇ ਤੀਸਰਾ ਸਥਾਨ ਹਾਸਲ ਕੀਤਾ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ, ਇਹਨਾਂ ਦੇ ਮਾਤਾ ਪਿਤਾ ਨੂੰ। ਉਮੀਦ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਕੂਲ ਇਸੇ ਤਰ੍ਹਾਂ ਜਿਹੜੇ ਅਵਲ ਜਿਹੜੇ ਨਤੀਜੇ ਨੇ, ਉਹ ਵਧੀਆ ਨਤੀਜੇ ਲੈ ਕੇ ਆਪਣੇ ਏਰੀਆ ਦਾ ਅਤੇ ਪੂਰੇ ਪੰਜਾਬ ਦਾ ਨਾਂ ਰੌਸ਼ਨ ਕਰਦਾ ਰਹੂਗਾ। ਧੰਨਵਾਦ।
ਹੋਰ ਬੱਚਿਆਂ ਨੂੰ ਕੀ ਮੈਸੇਜ ਦਓਗੇ ਜੀ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ, ਜਿਸ ਤਰ੍ਹਾਂ ਲੜਕੀਆਂ ਹਰੇਕ ਸਥਾਨ ਵਿੱਚ ਪਹਿਲੇ ਪਹਿਲੇ ਦਰਜਿਆਂ ਵਿੱਚ ਆ ਰਹੀਆਂ, ਇਸੇ ਤਰ੍ਹਾਂ ਆਪਾਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਲੜਕੇ ਵੀ ਇਸੇ ਤਰ੍ਹਾਂ ਮਿਹਨਤ ਕਰਕੇ ਪਹਿਲੇ ਦਰਜਿਆਂ ਦੇ ਵਿੱਚ ਆਪਣਾ ਨਾਂ ਦਰਜ ਕਰਾਉਣ ਅਤੇ ਮਾਤਾ ਪਿਤਾ ਅਤੇ ਦੇਸ਼ ਕੌਮ ਦਾ ਨਾਂ ਰੌਸ਼ਨ ਕਰਨ।